ਜਮਾ ਸਸਤੀ ਗੱਡੀ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਜੀ ਇੱਕ, ਤੇ ਤੁਸੀਂ ਦੇਖੋਗੇ ਤੁਹਾਨੂੰ ਗੱਡੀ ਵੀ ਪਸੰਦ ਆਊਗੀ ਤੇ ਆਪਣੀ ਵੀਡੀਓ ਵੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਜੀ। ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਗੱਡੀ ਆ, ਮੋਟਰਸਾਈਕਲ ਹੈ, ਘਰ ਹੈ, ਕੋਠੀ ਆ, ਮਕਾਨ ਹੈ, ਕਿਸੇ ਵੀ ਏਰੀਆ 'ਚ ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਆਪਣੇ WhatsApp number ਤੇ ਇੱਕ ਵੀਡੀਓ, ਜਾਣਕਾਰੀ ਤੇ ਫੋਟੋਆਂ ਭੇਜ ਦਿਓ। ਆਪਣਾ ਨੰਬਰ ਉੱਤੇ ਪੂਰੀ ਵੀਡੀਓ 'ਚ ਵਾਰ-ਵਾਰ ਚੱਲਦਾ ਰਹਿੰਦਾ ਗਾ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਮੈਂ ਤੁਹਾਡੇ ਖਾਤਰ ਲੈ ਕੇ ਪਹੁੰਚਿਆ ਜੀ, swift. ਟਾਇਰ ਤੇ ਟਾਇਰਾਂ 'ਚ ਲਾਏ ਪਹਿਲਾਂ ਤਾਂ ਤੁਸੀਂ ਚੈੱਕ ਕਰੋ ਜੀ। ਬਹੁਤ ਜ਼ਿਆਦਾ ਸ਼ੌਂਕ ਨਾਲ ਮਾਲਕ ਨੇ ਗੱਡੀ ਰੱਖੀ ਹੋਈ ਹੈ, ਸ਼ੌਂਕ ਨਾਲ ਚਲਾਈ ਹੋਈ ਹੈ। ਨੰਬਰ ਦੀ ਗੱਲ ਕਰੀਏ ਤਾਂ ਪੰਜਾਬ ਨੰਬਰ ਹੈ, ਦੂਜੇ ਨਾਮ ਗੱਡੀ ਹੈ, ਹੁਸ਼ਿਆਰਪੁਰ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ, ਬੰਪਰ ਬੂੰਪਰ A to Z ਹਰ ਇੱਕ ਚੀਜ਼। ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਲਕ ਕਹਿੰਦੇ ਨੇ ਵੀ ਰੇਟ ਕੀਤਾ ਜਾਊਗਾ ਜਿੰਨਾ ਵੀ ਸਾਡੇ ਹੱਥ ਵਿੱਚ ਹੋਇਆ। ਮਾਲਕ ਕਹਿੰਦੇ ਨੇ ਵੀ ਅਸੀਂ ਮੌਕੇ ਤੇ ਰੇਟ ਘਟਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਅੰਦਰੋਂ ਬਾਹਰੋਂ ਹਰ ਇੱਕ ਚੀਜ਼ ਪ੍ਰੋਪਰ ਆਪਾਂ ਨੂੰ ਵਧੀਆ ਮਿਲੂਗੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ ਜੀ ਤੇ ਚਲਾ ਕੇ ਦੇਖ ਸਕਦੇ ਹੋ। ਜਾਣ ਤੋਂ ਪਹਿਲਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ, ਤਿਹੱਤਰ ਚਾਰ ਸੌ ਤਿਹੱਤਰ ਪੰਤਾਲੀ ਤਿੰਨ ਸੌ ਪੰਜ। ਗੱਲ ਕਰਾਂਗੇ ਆਪਾਂ ਸੈਕਿੰਡ ਗੱਡੀ ਦੀ। ਗੱਡੀ ਇੱਕ ਵਾਰੀ ਚੈੱਕ ਕਰੋ ਜੀ, ਰਿਟਜ਼ ਗੱਡੀ ਲੈ ਕੇ ਪਹੁੰਚੇ ਹਾਂ, ਜਮਾ ਸਸਤੀ ਗੱਡੀ ਹੈ। ਰਿਟਜ਼ ਸਿਲਵਰ ਰੰਗ ਦੀ ਹੈ ਜੀ ਇਹ ਤੇ V X I model 'ਚ ਹੈ। ਦਸ ਬਟਾ ਗਿਆਰਾਂ ਮਾਡਲ ਮਾਲਕ ਨੇ ਗੱਡੀ ਦੱਸੀ ਹੈ, ਦਿੱਲੀ ਨੰਬਰ ਹੈ ਜੀ ਤੇ ਸੀ ਐਨ ਜੀ ਕਿੱਟ ਲੱਗੀ ਹੋਈ ਹੈ, ਕਾਪੀ ਤੇ ਚੜੀ ਹੋਈ ਹੈ, ਪਲੱਸ ਪੈਟਰੋਲ ਤੇ ਹੈ ਜੀ। ਤੇ ਹਰ ਇੱਕ ਚੀਜ਼ ਵਧੀਆ ਜੀ, ਸਾਰੇ ਸ਼ੀਸ਼ੇ ਨਾਲ ਦੇ ਨੇ ਤੇ ਸੀਟ ਕਵਰ ਜਿਹੜੇ ਚੜੇ ਹੋਏ ਨੇ ਲੈਦਰ ਦੇ ਮਾਲਕ ਨੇ ਚੜਵਾਏ ਹੋਏ ਨੇ। ਟਾਇਰਾਂ ਦੀ ਕੰਡੀਸ਼ਨ ਵਧੀਆ ਮਿਲ ਜੂਗੀ ਤੇ ਮਾਲਕ ਕਹਿੰਦੇ ਨੇ ਐਨ ਓ ਸੀ ਮਿਲ ਜੂਗੀ। ਤੇ ਗੱਡੀ ਖੜੀ ਹੈ ਜੀ ਸ਼੍ਰੀ ਮੁਕਤਸਰ ਸਾਹਿਬ ਏਰੀਏ 'ਚ। ਗੱਡੀ ਦੀ ਡਿਮਾਂਡ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਕਰ ਲਾਂਗੇ ਰੇਟ ਰੂਟ, ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਮਾਲਕ ਕਹਿੰਦੇ ਨੇ ਵੀ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਆ ਇੱਕ ਵਾਰੀ ਆਓ ਘਰੇ ਤੇ ਪੂਰੀ ਤਰ੍ਹਾਂ ਗੱਡੀ ਨੂੰ ਚੈੱਕ ਕਰੋ, ਸਟਾਰਟ ਕਰਕੇ ਦੇਖੋ। ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਰੇਟ ਕੀਤਾ ਜਾਊਗਾ ਜੀ। ਬਾਕੀ ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਰਿਹਾ ਸੀ ਤੇ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ। ਨਾਲ ਦੀ ਨਾਲ ਇੱਕ ਹੋਰ ਗੱਡੀ ਤੁਸੀਂ ਚੈੱਕ ਕਰੋ। ਇਹ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ ਅੰਮ੍ਰਿਤਸਰ ਏਰੀਏ ਚੋਂ। ਗੱਡੀ ਦੀ ਕੰਡੀਸ਼ਨ ਚੈੱਕ ਕਰੋ ਪਹਿਲਾਂ, ਬਹੁਤ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਟਾਇਰ ਵਧੀਆ ਨੇ, ਗੱਡੀ ਸੋਹਣੀ ਹੈ ਤੇ ਵਰਨਾ ਗੱਡੀ ਹੈ ਜੀ ਇਹ, ਤੇ ਅੰਮ੍ਰਿਤਸਰ ਤੋਂ ਮਾਲਕ ਨੇ ਭੇਜੀ ਆ। ਸੱਤਰ ਪਝੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਾਲਕ ਨੇ ਦੱਸੀ ਆ ਜੀ ਤੇ ਚੱਲੀ ਹੋਈ ਆ ਬਹੁਤ ਵਧੀਆ ਜੀ। ਤੇ ਇੰਸ਼ੋਰੈਂਸ ਮਾਲਕ ਕਹਿੰਦੇ ਨੇ ਵੀ ਖਤਮ ਹੋਇਆ ਪਿਆ ਗਾ, ਉਹ ਤੁਸੀਂ ਮਾਲਕ ਨਾਲ ਗੱਲ ਕਰ ਲਿਓ ਜੀ। ਤੇ ਜਿੰਨਾ ਕੁਝ ਹੈਗਾ ਜੀ ਤੁਹਾਨੂੰ ਮੈਂ ਦੱਸ ਰਿਹਾ ਸੀ ਤੇ ਮਾਡਲ ਗਿਆਰਾਂ ਮਾਲਕ ਨੇ ਦੱਸੀ ਹੈ ਜੀ।
ਤੇ ਤਿੰਨ ਲੱਖ ਰੁਪਏ ਡਿਮਾਂਡ ਇੱਕ, ਕੋਈ ਫਿਕਸ ਰੇਟ ਨਹੀਂ ਹੈਗਾ। ਤੇ ਜਿਨ੍ਹਾਂ ਦੀ ਗੱਡੀ ਹੈ, ਮਾਲਕ ਜਿਹੜੇ ਆਪ ਨੇ ਇਸ ਗੱਡੀ ਦੇ, ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਮੈਂ ਦੇ ਵੀ ਰੱਖਿਆ ਸੀ, ਤੁਹਾਨੂੰ ਮਿਲ ਗਿਆ ਹੋਊਗਾ। ਗੱਲ ਕਰਨੀ ਹੈ ਕੋਈ ਵੀ ਗੱਲ ਵੀ ਤੁਸੀਂ ਕਰ ਸਕਦੇ ਹੋ, ਜਾ ਕੇ ਤੁਸੀਂ ਦੇਖਣੀ ਹੈ ਜਾ ਕੇ ਵੀ ਦੇਖ ਸਕਦੇ ਹੋ। ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ, ਗੱਲ ਕਰਨੀ ਜ਼ਰੂਰੀ ਹੁੰਦੀ ਹੈ ਜੀ, ਕਿਉਂਕਿ ਆਪਾਂ ਸਿੱਧੇ ਚਲੇ ਜਾਈਏ ਤਾਂ ਕਈ ਵਾਰੀ ਹੁੰਦਾ ਜੀ ਮਾਲਕ ਘਰੇ ਨਹੀਂ ਹੁੰਦੇ, ਜਾਂ ਫੋਨ ਨਹੀਂ ਚੱਕਿਆ ਜਾਂਦਾ ਸੀ, ਜਾਂ ਇੱਧਰ ਉੱਧਰ ਗਏ ਹੁੰਦੇ ਨੇ, ਆਪਣਾ ਹੀ ਘਾਟਾ ਹੈ ਜੀ। ਇੱਕ ਵਾਰੀ ਫੋਨ ਲਾਜ਼ਮੀ ਕਰ ਲਿਆ ਕਰੋ, ਠੀਕ ਹੈ ਜੀ। ਬਾਕੀ ਤੁਹਾਨੂੰ ਨੰਬਰ ਸਕਰੀਨ ਤੇ ਮਿਲ ਗਿਆ ਹੋਊਗਾ ਜਿਨ੍ਹਾਂ ਦੀ ਗੱਡੀ ਹੈ ਜੀ। ਗੱਡੀ ਦੀ ਵੀਡੀਓ ਵੀ ਤੁਸੀਂ ਦੇਖ ਲਈ, ਗੱਡੀ ਵੀ ਤੁਸੀਂ ਦੇਖ ਹੀ ਲਈ ਜੀ। ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਰਿਹਾ ਕਰੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਆ ਤੇ ਗੱਡੀਆਂ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਜੀ। ਗੱਡੀ ਲੈ ਕੇ ਪਹੁੰਚੇ ਹਾਂ ਜੀ ਆਪਾਂ ਮਰੂਤੀ ਅੱਠ ਸੌ, ਚੈੱਕ ਕਰੋ ਇੱਕ ਵਾਰੀ। ਪਚਵੰਜਾ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ, ਸੱਤ ਮਾਡਲ ਗੱਡੀ ਹੈ ਜੀ। ਤਰਨ ਤਾਰਨ ਏਰੀਆ 'ਚੋਂ ਗੱਡੀ ਆਪਾਂ ਲੈ ਕੇ ਪਹੁੰਚੇ ਆ। ਅੰਦਰੋਂ ਬਾਹਰੋਂ ਟਾਇਰ ਹਰ ਇੱਕ ਚੀਜ਼ ਵਧੀਆ ਜੀ। ਪਚਵੰਜਾ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਮਾਲਕ ਨੇ ਰੇਟ ਨਹੀਂ ਕਿਹਾ ਜੀ। ਏਸੀ ਹੀਟਰ ਚੱਲਦਾ ਗਾ ਤੇ ਪਚਵੰਜਾ ਹਜ਼ਾਰ ਡਿਮਾਂਡ ਹੈ ਜੀ। ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ ਜੀ, ਗੱਲ ਕਰ ਸਕਦੇ ਹੋ। ਬਾਕੀ ਜੇ ਆਪਾਂ ਅੰਦਰੋਂ ਦੇਖੀਏ, seat cover, matting, music system, ਹਰ ਇੱਕ ਚੀਜ਼ ਪ੍ਰੋਪਰ ਵਧੀਆ ਜੀ। ਤੇ ਨੰਬਰ ਤੁਹਾਨੂੰ ਮੈਂ ਦੇ ਦਿੱਤਾ ਜੀ, ਗੱਲ ਕਰਕੇ ਜਾ ਕੇ ਗੱਡੀ ਨੂੰ ਚਲਾ ਕੇ ਸਟਾਰਟ ਕਰਕੇ ਪੂਰੀ ਤਸੱਲੀ ਕਰਕੇ ਖਰੀਦ ਕੇ ਲਿਆ ਸਕਦੇ ਹੋ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਜੀ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਤੁਸੀਂ ਵੀ ਐਡ ਕਰਵਾਉਣੀ ਆ, ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਭੇਜ ਦਿਓ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫ੍ਰੀ 'ਚ ਆਪਾਂ ਐਡ ਲਗਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।